ਉਹ ਗਿੰਦੂ ਕਿੱਥੇ ਆ?
ਉਹ ਆ ਸੀ ਬਾਈ, ਇੱਥੇ ਹੀ ਆ। ਹਾਂ ਬਾਈ।
ਲੈ ਬਾਈ ਗਿੰਦੂ ਰੋਟੀ ਤੇ ਖੇਤ ਜਾਓ ਫਿਰ ਹੈਂ, ਤੇ ਰੇਰੂ ਪਾ ਦਿਓ ਅੱਜ ਦੇਖ ਕੇ।
ਠੀਕ ਆ ਬਾਈ। ਖੇਤ ਵਗ ਜਾਣਾ ਬਾਈ ਮੈਂ। ਕੋਈ ਨਾ, ਪਾ ਦਾਂਗੇ ਬਾਈ।
ਹਾਂ
ਤੇ ਉਹ ਆਪਣਾ ਛੋਟਾ ਵੀਰ ਜਾਂਦਾ ਨਹੀਂ ਬਾਈ?
ਜਾਊਗਾ, ਉਹਨੂੰ ਮੈਂ ਭੇਜਦਾ, ਠਾਉਣਾ ਉਹਨੂੰ ਮੈਂ।
ਠੀਕ ਆ, ਠਾ ਦੇ ਬਾਈ, ਕੋਈ ਨਾ।
ਨਾਲੇ ਦੇਖ ਕੇ ਆਪ ਕਰ ਲਈ ਕੰਮ, ਜ਼ਿੰਮੇਵਾਰੀ ਤੇਰੀ ਹੈ ਚੰਗਾ।
ਠੀਕ, ਕੋਈ ਨਾ ਬਾਈ।
ਹਾਂ ਨਾਲ ਮੈਂ ਵੀ ਜਲਦੀ ਮੁੜ ਆਊਂਗਾ, ਮੈਂ ਵੀ ਆਉਣਾਗਾ।
ਹਾਂ, ਕੋਈ ਨਾ, ਕੋਈ ਨਾ ਬਾਈ, ਆ ਜਾਓ।
ਠੀਕ ਆ।
ਇੱਕ ਆਹ ਸਾਈਕਲ ਮੇਰੇ ਪਤਾ ਉਰੇ ਦਾ ਇਹ ਜਿਹਾ, ਜਦੋਂ ਇਹਦੇ ਤੇ ਚਾਹ ਗੁੜ ਵਾਲਾ ਝੋਲਾ ਬੰਨ ਲਈਏ ਨਾ, ਇਹਨੂੰ ਉਹਦੀ ਮੰਨੋ ਪੈ ਜਾਂਦੀ ਆ। ਅੱਜ ਮੈਨੂੰ ਲੱਗਦਾ ਫੇਰ ਨਹੀਂ ਇਹ ਸਹੀ ਤੁਰਨਾ। ਚੱਲ ਓਏ ਮਨਾ, ਜਾਣਾ ਹੀ ਪਊ, ਕੰਮ ਤਾਂ ਕਰਨਾ ਹੀ ਪਊ। ਉਹ ਮੈਨੂੰ ਪਤਾ ਉਹਨੇ ਕਿਹੜਾ ਉੱਠਣਾ, ਮੈਨੂੰ ਪਤਾ ਉਹਦੀ ਬਿਮਾਰੀ ਦਾ। ਉੱਠੀ ਖੜਾ ਉਹ ਸੁਨੇਹਾ। ਚੱਲ ਓਏ ਮਨਾ ਗੁਰਵਿੰਦਰਾ, ਤੈਨੂੰ ਇਕੱਲੇ ਨੂੰ ਜਾਣਾ ਪਊ ਅੱਜ ਤਾਂ।
ਉਹ ਵੀਰਪਾਲ,
ਹਾਂਜੀ।
ਓਏ ਉਹਨੂੰ ਆਪਣੇ ਨੂੰ ਛੋਟੇ ਨੂੰ ਉਠਾ ਦੇ, ਗਿੰਦੂ ਕਦੋਂ ਦਾ ਗਿਆ ਖੇਤ?
ਕੋਈ ਨਾ ਜੀ, ਮੈਂ ਠਾ ਦਿੰਦੀ ਹਾਂ।
ਮੈਂ ਵੀ ਬਰਨਾਲੇ ਜਾਣਾ, ਕੰਮ ਆ ਥੋੜਾ ਜਿਹਾ ਬਾਜ਼ਾਰ 'ਚ ਮੈਨੂੰ।
ਠੀਕ ਹੈ ਜੀ, ਜਾਇਓ ਤੁਸੀਂ।
ਉਹ ਉਹਨੂੰ ਉਠਾ ਦੇ, ਵਗ ਜੂਗਾ ਖੇਤ ਕਰਨ ਨੂੰ, ਭੋਰਾ ਟੱਕਾ ਤੋੜ ਦੂਗਾ।
ਠਾ ਦਿੰਦੀ ਹਾਂ ਜੀ। ਕੋਈ ਨਾ ਜੀ, ਮੈਂ ਠਾ ਦਿੰਦੀ ਹਾਂ ਉਹਨਾਂ ਨੂੰ।
ਉਠਾ ਦੇ ਉਹਨੂੰ ਜਲਦੀ ਕਰ।
ਇਹ ਤਾਂ ਮੇਰਾ ਵੀ ਕੰਮ ਵਧਾ ਦਿੰਦਾ ਗਾ, ਐ ਨਹੀਂ ਹੈਗਾ ਮੈਂ ਟਾਈਮ ਨਾਲ ਉੱਠ ਜਾ ਕਰਾਂ।
ਇੱਕ ਮਿੰਟ ਮੇਰੀ ਗੱਲ ਸੁਣ, ਤੈਂ ਤਾਂ ਨਹੀਂ ਮੰਗਵਾਉਣਾ ਕੁਛ?
ਹਾਂਜੀ। ਨਹੀਂ ਨਹੀਂ, ਮੈਂ ਨਹੀਂ ਕੁਛ ਮੰਗਾਉਣਾ।
ਉਹ ਜੱਸੇ, ਗੱਲ ਸੁਣ।
ਹਾਂ ਬਾਪੂ। ਹਾਂ ਦੱਸੋ
ਉਹ ਜਾਇਆ ਆਉਂਦਾ ਉੱਥੇ ਮੈਂ ਕਿਹਾ।
ਬਾਪੂ। ਉੱਥੇ ਹੀ ਜਾਂਦਾ ਮੈਂ ਆੜ੍ਹਤੀਏ ਕੋਲ ਹੁਣ, ਹੋਰ ਤਾਂ ਨਹੀਂ ਕੋਈ ਸਮਾਨ ਸਮੂਨ ਲੈ ਕੇ ਆਉਣਾ?
ਸਮਾਨ ਤਾਂ ਚੱਲ ਕੋਈ ਗੱਲ ਨਹੀਂ, ਸਮਾਨ ਤਾਂ ਹੁਣ ਤੈਨੂੰ ਪਤਾ ਹੀ ਆ ਜਿਹੜਾ ਤੂੰ ਲੈ ਕੇ ਆਏਗਾ ਹਨਾ, ਬਾਕੀ ਤੇਰੇ ਧਿਆਨ ਚ ਹੋਊ ਗੱਲਬਾਤ।
ਹਾਂ ਹਾਂ
ਤੇ ਆੜਤੀਆਂ ਨੂੰ ਕਹਿ ਦੀ ਵੀ ਐਤਕੀ ਥੋੜਾ ਜਿਹਾ ਵੱਧ ਕਰ ਦੂ ਕੰਮ।
ਚਲ ਉਹ ਤਾਂ ਮੈਂ ਕਹੂੰਗਾ ਬਾਪੂ, ਕਹਿ ਦੂੰਗਾ ਉਹ ਤਾਂ ਮੈਂ ਬਹਿ ਕੇ ਕਹੂੰਗਾ, ਉਹਦੇ ਨਾਲ ਕਰੂੰ ਗੱਲਬਾਤ ਬਹਿ ਕੇ ਸਾਰੀ।
ਹੂੰ ਹੂੰ ਤੇ ਆਪਣਾ ਉਹ ਸੀਰੀ ਵਗ ਗਿਆ ਗਿ- ਗਿੰਦੂ
ਉਹ ਤਾਂ ਗਿਆ ਬਾਪੂ, ਰੋਟੀ ਲੈ ਕੇ ਵਗ ਗਿਆ।
ਵਗ?
ਹਾਂ ਉਹ ਛੋਟੇ ਨੂੰ ਉਠਾਉਣ ਗਈ ਆ ਵੀਰਪਾਲ ਉੱਪਰ,
ਉਹ ਯਾਰ ਇਹਦਾ
ਉਹਦਾ ਤਾਂ ਸਰੇ ਹੀ ਪਿਆ।
ਚੱਲ ਤੂੰ ਨਾ ਲੇਟ ਹੋ ਯਾਰ, ਤੂੰ ਜਾ।
ਚੱਲ ਮੈਂ ਜਲਦੀ ਮੁੜੂੰਗਾ, ਮੈਂ ਵੀ ਫਿਰ ਖੇਤ ਜਾਊਂਗਾ। ਨਾਲੇ ਉਹਨੂੰ ਮਾੜਾ ਜਿਹਾ ਤਾੜ ਕੇ ਕਹਿ ਦੀ ਉੱਠ ਖੜਿਆ ਕਰੂ ਛੇਤੀ, ਮੈਂ ਜਾਂਦਾਗਾ, ਮੈਂ ਵੀ ਵਾਪਸ ਆਊਂਗਾ ਫਿਰ।
ਇਹਦਾ ਵੀ ਸਰੇ ਹੀ ਪਿਆ ਛੋਟੇ ਦਾ, ਪਤਾ ਨਹੀਂ ਕੀ ਕਰਦਾ ਕੀ ਨਾ ਕਰਦਾ, ਸਾਰਾ ਦਿਨ ਲੱਤਾਂ ਤਾਣ ਕੇ ਪਿਆ ਰਹਿੰਦਾ ਯਾਰ।
ਲੈ ਦੱਸ ਵੀ ਤੂੰ ਟਾਈਮ ਨਾਲ ਉੱਠ ਖੜਿਆ ਕਰ। ਆਰਾਮ ਨਾਲ ਪਿਆ ਦੱਸ।
ਸਿਕੰਦਰ, ਉੱਠ ਖੜਾ ਹੁਣ।
ਹੂੰ। ਹਾਂ ਵੀ।
ਉੱਠਣਾ ਨਹੀਂ ਤੇ?
ਕੀ ਕਰਨਾ ਉੱਠ ਕੇ?
ਤੇਰਾ ਵੀਰਾ ਕਦੋਂ ਦਾ ਗਿਆ ਹੈਗਾ ਸ਼ਹਿਰ।
ਫਿਰ ਮੈਂ ਇੱਥੋਂ ਹੀ ਕਰਾਉਣਾ ਗਾ।
ਉਹ ਮੈਨੂੰ ਕਹਿ ਕੇ ਗਿਆ ਸੀ ਵੀ ਸਿਕੰਦਰ ਨੂੰ ਉਠਾ ਦੇ, ਖੇਤ ਵਗ ਜਾ, ਨਾਲੇ ਸੀਰੀ ਕਦੋਂ ਦਾ ਗਿਆ ਹੈਗਾ, ਉਹਦੇ ਨਾਲ ਜਾ ਕੇ ਰੇਹ ਰੂਹ ਪਵਾ ਦੇ।
ਆ ਗਿਆ ਗਿੰਦੂ ਖੇਤ?
ਹਾਂ, ਵਗ ਗਿਆ ਉਹ ਤਾਂ।
ਚਲੋ ਕੋਈ ਨਹੀਂ, ਆਉਣਾ ਮੈਂ, ਚਲੋ।
ਆ ਜਾ ਉੱਠ ਕੇ।
ਚਾ- ਚਾਹ ਬਣਾ ਲਓ, ਆ ਗਿਆ।
ਚਾਹ ਤਾਂ ਬਣੀ ਪਈ ਆ।
ਆ ਗਿਆ। ਸਾਲਾ ਭਾਬੀ ਤਾਂ ਕਹੇਗੀ ਖੇਤ ਵਗ ਜਾ, ਤਾਂ ਜਾ ਹੀ ਨਹੀਂ ਜਾਣਾ ਯਾਰ। ਬਿੰਦੂ ਕੋਲੇ ਮੈਂ ਕੀ ਕਰਾਂ, ਸਮਾਨ ਤਾਂ ਹੈ ਨਹੀਂ। ਲਾ ਕੇ ਫੋਨ ਫਿਰ ਜੇ ਕੋਈ ਹੋਊ ਹੱਲ, ਇਹ ਤਾਂ ਉੱਠਿਆ ਵੀ ਨਹੀਂ ਜਾਣਾ। ਹੈਲੋ,
ਹੈਲੋ।
ਸਾਡੇ ਵਾਲਾ
ਹੈਲੋ।
ਉਹ ਸਾਡੇ ਵਾਲਾ ਸਮਾਨ ਸਮੂਨ ਹੈਗਾ ਮਾੜਾ ਮੋਟਾ?
ਉਹ ਸਾਡੇ ਵਾਲਾ ਤੈਨੂੰ ਫੋਨ ਕਰੇ ਸੀ ਯਾਰ, ਤੂੰ ਫੋਨ ਤਾਂ ਚੱਕਦਾ ਨਹੀਂ, ਅਸੀਂ ਤਾਂ ਲਾ ਆਏ ਭਰਾਵਾ ਆਪਦਾ।
ਉਹ ਬਾਈ ਯਾਰ, ਮੈਂ ਇੱਥੋਂ ਤਾਂ ਉੱਠਿਆ ਨਹੀਂ ਯਾਰ, ਪਤਾ ਨਹੀਂ ਲੱਗਿਆ ਫੋਨ ਦਾ। ਮੈਂ ਤਾਂ ਭਾਬੀ ਠੱਕ ਗਈ ਆ, ਕਹਿੰਦੀ ਖੇਤ ਜਾਣਾ ਯਾਰ, ਉਹ ਵਗ ਗਿਆ ਨੌਕਰ ਆਪਣਾ ਖੇਤ, ਕਹਿੰਦੀ ਉਹਦੇ ਨਾਲ ਕੰਮ ਕਰਾ ਦੇ ਬਾਈ ਬਾਜ਼ਾਰ।
ਅਸੀਂ ਤਿੰਨ ਚਾਰ ਜਣੇ ਸੀ, ਮੈਂ ਕਿਹਾ ਚੱਲ ਉਹਨੂੰ ਵੀ ਫੋਨ ਲਾ ਲੈਂਦੇ, ਤੈਨੂੰ ਫੋਨ ਲਾਏ ਤੂੰ ਚੱਕੇ ਨਹੀਂ, ਅਸੀਂ ਫਿਰ ਤਿੰਨੇ ਲਾ ਕੇ ਆ।
ਯਾਰ ਬਾਈ ਪਤਾ ਨੀ, ਤੂੰ ਹੁਣ ਆਇਆ ਯਾਰ ਹੈਗਾ ਹੁਣ ਜੋਗਾ?
ਹੁਣ ਜੋਗਾ ਫਿਰ ਤੂੰ ਐਂ ਕਰ, ਆਪਣੇ ਟਿਕਾਣੇ ਤੇ ਵਗ ਜੀ ਉੱਥੇ।
ਹੂੰ। ਪਿਆ ਗਾ?
ਹਾਂ, ਉੱਥੇ ਦੋ ਜਣਿਆਂ ਦਾ ਹੈਗਾ, ਠੀਕ ਆ।
ਠੀਕ ਆ।
ਹਾਂ, ਉਹ ਬਸ ਹੋਰ ਤਾਂ ਕਿਸੇ ਨੂੰ ਪਤਾ ਨਹੀਂ ਆ, ਤੇ ਉੱਥੇ ਇੱਟ ਥੱਲੇ ਪਿਆ ਹੈਗਾ, ਠੀਕ ਆ।
ਹੂੰ। ਠੀਕ ਆ, ਚੱਲ ਡੰਗ ਲੈ ਜੂ ਕਰਾਂ।
ਜਿੱਥੇ ਹਾਂ, ਡੰਗ ਲੈ ਜੂਗਾ ਆਰਾਮ ਨਾਲ, ਵਧੀਆ ਤੈਨੂੰ ਸੈੱਟ ਜੇ ਕਰ ਦੂਗਾ, ਕੰਡੇ ਤੇ ਕਰ ਦੂ।
ਫੇਰ ਦੇਖਦੇ ਆ, ਬਾਕੀ ਬਾਈ ਆਜੂ ਫਿਰ ਮੈਂ ਦੇਖੂੰ ਪੈਸਾ ਪੂਸੇ ਦਾ ਕਰਦੇ ਜੁਗਾੜ। ਚੰਗਾ ਚੱਲ ਠੀਕ ਆ, ਚੰਗਾ ਮੈਂ ਠੀਕ ਆ, ਚੰਗਾ ਮੈਂ ਜਾਨਾ, ਦੇਖਦਾ
ਹੋਰ ਕੋਈ ਨਾ ਕਰ ਸਕਦਾ ਚੱਲ। ਹੈਂ? ਹਾਂ, ਠੀਕ ਆ, ਠੀਕ ਆ।
ਚੰਗਾ।
ਚੰਗਾ।
ਲੈ ਚੱਲ ਕੇਰਾਂ ਦਾ ਤਾਂ ਹੱਲ ਬਣਿਆ, ਐ ਤਾਂ ਸਾਲਾ ਤੁਰਿਆ ਵੀ ਨਹੀਂ ਸੀ ਜਾਣਾ ਯਾਰ ਭਾਈ। ਚੱਲ ਓਏ ਦੇਖੀਏ ਯਾਰ, ਸਮਾਨ ਹੋਵੇ ਤਾਂ ਵੀ ਉੱਥੇ ਕਿਤੇ ਸਾਲੇ ਨੂੰ ਤਾਂ ਨਹੀਂ ਟਾਲਤਾ ਮੈਨੂੰ ਫੋਨ ਤੇ, ਜਾਨ ਨਿਕਲੀ ਜਾਂਦੀ ਐ ਇਹ ਤਾਂ ਭਾਵੇਂ ਚੋ ਲੱਤਾਂ ਟੁੱਟਦੇ ਆ।
ਉਹ ਗੱਲ ਸੁਣ ਓਏ।
ਹਾਂ ਬਾਪੂ। ਹਾਂ ਬਾਪੂ।
ਮੈਂ ਮਹਾਰਾਜਾ ਵਾਂਗੂ ਹੁਣ ਟਾਈਮ ਹੋਇਆ ਤੇਰਾ ਉੱਠਣ ਦਾ?
ਆ ਭਾਬੀ ਠਾਈ, ਮੈਂ ਤਾਂ ਖੇਤ ਜਾਂਦਾ ਸੀ ਬਾਪੂ, ਉਹ ਵਗ ਗਿਆ ਉਹ ਗਿੰਦੂ ਖੇਤ, ਬਾਈ ਕਹਿ ਕੇ ਗਿਆ ਉਹ ਨਾਲ ਰੇਹ ਰੂ ਸਟਾਉਣਾ ਉਹਦੇ।
ਭਾਬੀ ਤਾਂ ਠਾਈ, ਤੇਰਾ ਉਹਦਾ ਮਤਲਬ ਨਹੀਂ ਬਣਦਾ ਉੱਠਣ ਦਾ ਸੁਨੇਹਾ।
ਆ ਕੋਈ ਨਹੀਂ, ਲੇਟ ਹੋ ਗਿਆ, ਹੁਣ ਜਾਵਾਂ ਮੈਂ?
ਓਏ ਵਕਤਾ ਜਾਈ, ਤੂੰ ਐ ਜੇ ਕਿਉਂ ਕਰੀ ਜਾਂਦਾ?
ਆ ਕੁਛ ਨਹੀਂ, ਤਾਂ ਨੀਂਦ ਆਈ ਜਾਂਦੀ ਸੀ ਹੋਰ, ਹਜੇ ਪੈਣਾ ਸੀ ਮੈਂ ਤਾਂ ਹੋਰ।
ਹਜੇ ਹੋਰ ਪੈਣਾ ਸੀ।
ਹੋਰ।
ਸ਼ਰਮ ਮੰਨ ਮਾੜੀ ਮੋਟੀ, ਮਾੜੀ ਮੋਟੀ ਸ਼ਰਮ ਮੰਨ।
ਬਾਪੂ ਜਾਵਾਂ ਹੁਣ ਮੈਂ?
ਜਾਵਾਂ ਮੈਂ, ਜਾਵਾਂ ਮੈਂ, ਜਾਏਂਗੇ ਹੀ, ਹੋਰ ਕੀ ਕਰੇਂਗਾ ਹੁਣ ਤੂੰ?
ਆਏ ਆਏ ਮਰ ਕੇ ਓਏ
ਕੰਮ ਨਹੀਂ ਕਰਨਾ ਕੋਈ, ਲੈਣਾ ਨਹੀਂ ਦੇਣਾ ਨਹੀਂ, ਡੱਕਾ ਤੋੜਨਾ ਨਹੀਂ, ਸਰਦਾਰੀਆਂ ਭਾਲਦੇ ਨੇ।
ਟੁੱਟਿਆ ਸਰੀਰ ਭੈਣ ਚੋ ਸਾਲੇ ਨੇ ਉੱਤੇ ਸਮਾਨ ਹੋਵੇ ਤਾਂ ਵੀ ਚੰਗੀ ਗੱਲ ਆ।
ਜੇ ਕੋਈ ਬੰਦਾ ਕੰਮ ਦਾ ਡੱਕਾ ਤੋੜ ਲੇ।
ਹਾਏ ਓਏ।
ਭੈਣ ਚੋਦ ਦਾ ਤੁਰਨਾ ਹੀ ਬੜਾ ਔਖਾ ਹੈ ਤਾਂ ਯਾਰ, ਦੂਰ ਪਾਈ ਲੱਗਦਾ। ਇਹ ਮਸਾਂ ਪਹੁੰਚਾਂਗੇ ਤਾਂ ਜਾਨ ਨਿਕਲਣ ਵਾਲੀ। ਲੈ ਵੀ ਪਹੁੰਚ ਤਾਂ ਗਏ। ਹੁਣ ਸਾਲਿਆਂ ਨੇ ਸਮਾਨ ਧਰਿਆ ਥਿਆ ਜੀ ਤਾਂ ਵੀ ਚੰਗੀ ਗੱਲ ਆ। ਕਿਹੜੀ ਇੱਟ ਕਹਿੰਦਾ ਸੀ ਸਾਲਾ ਇੱਥੇ ਇੱਟ ਉੱਟ ਇੱਥੇ ਕਿਤੇ? ਲੈ ਇਹਦੇ ਥੱਲੇ ਕਿਆ ਹੋਊਗਾ? ਸਾਲਾ ਕਿੱਥੇ ਮਰ ਗਿਆ ਇਹ ਓਏ? ਲੈ ਇੱਥੇ ਕੱਲੀ ਇੱਟ ਹੈ ਥੱਲੇ। ਆਏ ਓਏ, ਸ਼ੁਕਰ ਆ ਓਏ ਮਿਲ ਗਿਆ, ਸ਼ੁਕਰ ਆ ਓਏ ਰੱਬਾ ਮਿਲ ਹੀ ਗਿਆ। ਚੱਲ ਆ ਜਾ, ਬਣਾਈਏ ਸਰੀਰ ਨੂੰ, ਬਾਕੀ ਫਿਰ ਦੇਖਦੇ ਹਾਂ। ਹਾਏ ਸਾਲਾ ਲੁੱਕ ਕੇ ਬੈਠਣਾ ਪੁੱਛਦਾ, ਇੱਕ ਤਾਂ ਜਨਤਾ ਆਉਂਦੀ ਵਾਲੀ ਆ ਮੈਂ ਚੋਦੀ। ਹਾਏ ਹਾਏ।
ਹੋ ਆ ਗਿਆ ਸਰਦਾਰ, ਲੈ ਇਹ ਪਵਾਊ ਰੇ ਹੁਣ ਮੇਰੇ ਨਾਲ। ਹੁਣ ਇਹਦਾ ਆਪਦਾ ਸਮਾਨ ਪੂਰਾ ਹੋ ਜੇ ਉਹੀ ਬਹੁਤ ਹੈ। ਘਰੋਂ ਕਹਿੰਦੇ ਤੇਰੇ ਨਾਲ ਜਾ ਪਵਾਉਣਾ। ਉਹ ਬਹਿ ਗਿਆ ਆ ਕੇ, ਪਵਾਤੀ ਮੇਰੇ ਨਾਲ ਤਾਂ ਰੇ ਇਹਨੇ। ਕੋਈ ਨਾ ਮੈਂ ਪੁੱਛਦਾ ਉਹਨੂੰ ਜਾ ਕੇ ਵੀ ਘਰੋਂ ਭੇਜਿਆ ਨਾ ਪਵਾ ਤਾਂ ਰਹੇ ਹੁਣ ਮੇਰੇ ਨਾਲ। ਘਰੋਂ ਮੈਨੂੰ ਹਲ ਹਲ ਕਰਦੇ ਆ ਵੀ ਤੂੰ ਕੰਮ ਨਹੀਂ ਨਿਬੇੜਦਾ। ਮੈਂ ਕਿੱਥੋਂ ਨਿਬੇੜ ਦੂੰ? ਮੈਂ ਤਾਂ ਘਰੇ ਦੱਸੂ ਹੁਣ।
ਘਰੇ ਦੱਸੇਗਾ?
ਹੋਰ ਕੀ ਨਾ, ਰੋਜ਼ ਆ ਕੇ ਬਹਿ ਜਾਣਾ।
ਫਿਰ ਐਂ ਕਰੀ, ਨੈਟ ਪੈਕ ਵੀ ਘਰੋਂ ਪਵਾ ਲਈ। ਨੈਟ ਪੈਕ ਪਵਾਉਣਾ ਨਾ?
ਹਾਂ ਉਹ ਤਾਂ ਪਵਾਉਣਾਗਾ।
ਪੈਗ ਵੀ ਲਾਉਣਾ ਹੱਥ ਨੇ।
ਉਹ ਤਾਂ ਫਿਰ ਹੁਣ ਲਾਉਣਾ ਹੀ ਆ, ਕਿੰਨੀ ਠੰਡ ਹੈ।
ਫਿਰ? ਭਰਾ ਨਹੀਂ ਹੈਗਾ ਤੂੰ ਯਾਰ ਮੇਰਾ?
ਭਰਾ ਤਾਂ ਹੈਗਾ, ਫਿਰ ਤੂੰ ਮੇਰੇ ਨਾਲ ਮਾੜਾ ਮੋਟਾ ਕੋਈ ਹੱਥ ਪੱਲਾ ਵਟਾ ਦਿਆ ਕਰ, ਕੰਮ ਕਰਾ ਦਿਆ ਕਰ।
ਯਾਰ ਤੈਨੂੰ ਪਤਾ ਜਦੋਂ ਮੇਰਾ ਸਰੀਰ ਕੰਮ ਹੀ ਨਹੀਂ ਕਰਦਾ ਇਹ ਤੋਂ ਬਿਨਾਂ ਹਨਾ, ਮੈਂ ਤੇਰੇ ਨਾਲ ਕੀ ਕਰਾ ਦੂੰ? ਮੈਂ ਇੱਥੇ ਤੁਰ ਕੇ ਆ ਗਿਆ ਜਾਨ ਲੈ ਕੇ, ਇੰਨੀ ਬਹੁਤ ਆ ਬਾਈ, ਤੂੰ ਮੈਥੋਂ ਕੰਮ ਭਾਲ।
ਚੱਲ ਕੋਈ ਨਾ, ਫਿਰ ਕੰਮ ਕੁੰਮ ਤਾਂ ਮੈਂ ਆਪੇ ਕਰ ਲੂੰ, ਮੈਨੂੰ ਬਸ ਕੱਲਾ ਪੈਕ ਪਵਾ ਦਿਆ ਕਰ। ਮੁੱਕਣ ਵਾਲਾ ਕੱਲ ਨੂੰ ਮੁੱਕ ਜੂ ਰਾਤ ਨੂੰ।
ਪੈ ਗਿਆ ਪੈ ਗਿਆ ਤੂੰ ਕੰਮ।
ਚੱਲ ਠੀਕ ਆ, ਲਾ ਲਾ ਰੌਣਕਾਂ ਫਿਰ।
ਚੰਗਾ, ਨਾਲੇ ਆਪਣੀ ਗੱਲ ਆਪਣੇ 'ਚ। ਹਾਂ।
ਚੱਲ ਹੁਣ ਤਾਂ ਰੇਰੂ ਵੀ ਪੈ ਗਿਆ, ਸਾਰਾ ਕੰਮ ਨਿਬੜ ਗਿਆ। ਦਸ ਮਿੰਟ ਮੋਬਾਈਲ ਤੇ ਲਾਉਣੇ ਆ ਛੁੱਟੀ।
ਗਿੰਦੂ ਓਏ,
ਉਹ ਆ ਬਾਈ ਕਿੱਧਰੋਂ ਆ ਗਿਆ ਓਏ? ਹੁਣ ਇਹਨੂੰ ਕੀ ਕਹਾਂਗੇ?
ਗਿੰਦੂ ਓਏ।
ਹਾਂ ਬਾਈ ਆ ਗਿਆ।
ਹਾਂ ਬਾਈ।
ਹਾਂ, ਨਿਬੇੜਤਾ ਉਧਰ ਕੰਮ?
ਹਾਂ ਬਾਈ, ਕੰਮ ਤਾਂ ਨਿਬੜ ਗਿਆ ਸਾਰਾ।
ਅਰੇ ਪਾਤਾ ਉਧਰ ਇਹਨੂੰ ਫਿਰ?
ਰੇਰੂ ਹਾਂ, ਰੇਰੂ ਪੈ ਗਿਆ ਬਾਈ। ਤੇ
ਆਪਣੇ ਨਾਲ ਛੋਟਾ ਆਇਆ ਸੀ?
ਉਹ ਆਇਆ ਸੀਗਾ ਬਾਈ। ਹਾਂ, ਅੱਜ ਅੱਜ ਤਾਂ ਕੰਮ ਉਹਨੇ ਬਹੁਤ ਕਰਾਇਆ ਬਾਈ।
ਕਰਾਇਆ ਕੁਛ ਉਹਨੇ? ਅੱਛਾ, ਹੁਣ ਕਿੱਥੇ ਆ ਫਿਰ ਉਹ?
ਉਹ ਜੇ ਬਾਈ ਨੂੰ ਦੱਸਤਾ ਆਪਣਾ ਨੈਟ ਪੈਕ ਰਹਿ ਜੂ, ਉਹਨੇ ਨੈਟ ਪੈਕ ਵੀ ਨਹੀਂ ਪਵਾਉਣਾ।
ਉਹ ਕੀ ਸੋਚਣ ਲੱਗ ਗਿਆ?
ਉਹ ਕੁਛ ਨਹੀਂ ਬਾਈ, ਮੈਂ ਤਾਂ ਕੁਛ ਨਹੀਂ ਸੋਚਦਾ ਸੀ, ਐਂ ਕਹਿੰਦਾ ਸੀ ਵੀ ਅੱਜ ਤਾਂ ਉਹਨੇ ਬਾਈ ਨੇ ਕੰਮ ਬਹੁਤ ਕਰਾਇਆ।
ਹਾਂ,
ਹੁਣ ਉਹਦੇ ਦੋਸਤ ਆ ਗਏ ਸੀ, ਥੱਕ ਗਿਆ ਸੀ, ਉਹ ਕਹਿੰਦੇ ਚੱਲ ਆਪਾਂ ਪਿੰਡ 'ਚ ਘੁੰਮ ਫਿਰ ਆਉਣੇ ਆ।
ਅੱਛਾ, ਹਾਂ,
ਮੈਂ ਕਿਹਾ ਚੱਲ ਜਾ ਆਓ।
ਤੈਂ ਰੋਟੀ ਪਾਣੀ ਖਾ ਲਿਆ?
ਰੋਟੀ ਪਾਣੀ ਬਸ ਖਾਣ ਹੀ ਲੱਗਦਾ ਸੀ, ਇੰਨੇ ਤੁਸੀਂ ਆ ਗਏ। ਮੈਂ ਕਿਹਾ ਚੱਲ ਹੁਣ ਖਾ ਲੈਂਦੇ ਆ ਕੀ ਹੈ।
ਚੱਲ ਤੂੰ ਐਂ ਕਰ, ਰੋਟੀ ਖਾ ਲਾ, ਸ਼ਾਮ ਨੂੰ ਮਾੜਾ ਜਿਹਾ ਸੁਨੇਹੇ ਆ ਜੀ, ਮੈਂ ਤਾਂ ਲੰਘਿਆ ਜਾਂਦਾ ਸੀ, ਚੱਲ ਮੈਂ ਕਿਹਾ ਚੱਲ ਗੇੜਾ ਮਾਰੀਏ ਖੇਤ। ਚੱਲ ਮੈਂ ਵੀ ਚੱਲਿਆ ਫਿਰ, ਚੰਗਾ ਟਾਈਮ ਨਾਲ ਆ ਜੀ ਸ਼ਾਮ ਨੂੰ।
ਕੋਈ ਨਾ ਬਾਈ। ਹਾਂ, ਕੋਈ ਨਾ, ਕੋਈ ਨਾ ਬਾਈ।
ਹਾਂ।
ਆ ਪਿਆ ਲੈ ਪ੍ਰਾਹੁਣਾ ਬਣਿਆ। ਓਏ ਉੱਠ ਖੜ ਕੰਜਰ ਦਿਆ, ਤੂੰ ਤਾਂ ਮੈਨੂੰ ਵੀ ਸੌ ਸੌ ਝੂਠ ਬੋਲਣ ਲਾਤਾ। ਉਹ ਆਇਆ ਸੀ ਬਾਈ ਵੱਡਾ, ਉੱਠ ਖੜ। ਆਹ ਦੇਖ ਲਓ ਸਰਦਾਰ ਵੱਡੇ, ਕਿਸੇ ਦੇਖੋ ਲਓ ਇਹਨਾਂ ਦੀਆਂ ਸਰਦਾਰੀਆਂ। ਇਹਨਾਂ ਨੂੰ ਰੱਬ ਨੇ ਇੰਨਾ ਕੁਛ ਦਿੱਤਾ, ਇਹ ਐਂ ਰੋਲੀ ਜਾਂਦੇ ਆ। ਇੱਥੇ ਸਾਡੇ ਵਰਗੇ ਗਰੀਬ ਰੋਟੀ ਨੂੰ ਤਰਸਦੇ ਆ, ਇਹਨਾਂ ਨੂੰ ਕਿਹੜਾ ਦਊ ਕੁੜੀ? ਆਹ ਦੇਖ ਲਾ, ਕਿਸੇ ਦਾ ਘਰ ਪੱਟੂ। ਓਏ ਉੱਠ ਖੜ ਬਾਪੂ, ਉੱਠ ਖੜ। ਉਹ ਚੰਗਾ ਪਿਆਰ ਏ, ਕਿਹੜੇ ਖਾਊ ਇਹ ਪਰੌਂਠੇ, ਮੈਂ ਤਾਂ ਆਪਦੀ ਰੋਟੀ ਖਾਨਾ। ਪਿਆ ਰਹਿਣ ਦੇ, ਦੇਖੀ ਜਾਊ ਫਿਰ।
ਹੈਲੋ। ਉਹ ਹਾਂ ਹਾਂ ਬਾਈ, ਤੈਨੂੰ ਦੱਸੀ ਤਾਂ ਜਾਨਾ, ਫਸਲ ਬਹੁਤ ਵਧੀਆ ਹੋ ਗਈ ਐਤਕੀ। ਹਾਂ ਬਸ ਚੱਲੀ ਜਾਂਦਾ ਵਧੀਆ। ਹਾਂ ਹਾਂ ਪੂਰਾ ਘੈਂਟ ਆ, ਫੁੱਲ ਕਿਰਪਾ ਬਾਬੇ ਦੀ, ਇਹ ਜੀ ਕੀ ਗੱਲ ਹੈ। ਹਾਂ ਕਰਦੇ ਹਾਂ ਅੱਜ ਗੱਲ, ਬਸ ਉਹ ਗਿਆ ਹੋਇਆ ਵੱਡਾ ਖੇਤ ਨੂੰ, ਆਉਣ ਵਾਲਾ ਗਾ। ਇਹੀ ਗੱਲ ਕਰੂੰਗਾ। ਹਾਂ ਹਾਂ ਕਿਹਾ ਸੀ ਮੈਂ ਉਹਨੂੰ, ਤੇ ਬਾਕੀ ਮੈਂ ਕਿਹਾ ਭਾਈ ਉਹ ਇਹ ਕੰਮ ਆਪਾਂ ਛੇਤੀ ਕਰਨਾ ਗਾ ਹਨਾ। ਉਹ ਤਾਂ ਚੱਲੀ ਜਾਂਦਾ, ਤੈਨੂੰ ਦੱਸੀ ਤਾਂ ਹੈਗੀ ਆ। ਹਾਂ ਬਹੁਤ ਵਾਰੀ ਕਿਹਾ ਮੈਂ ਬਾਈ, ਬਹੁਤ ਵਾਰੀ ਕਿਹਾ ਯਾਰ। ਉਹ ਅੱਜ ਕੱਲ੍ਹ ਦੇ ਜਵਾਕ ਬਾਈ ਕਿੱਥੋਂ ਮੰਨਦੇ ਨੇ। ਚੱਲ ਠੀਕ ਆ ਯਾਰ, ਕੋਈ ਨਹੀਂ, ਆ ਆ ਗਿਆ ਵੱਡਾ ਮੁੰਡਾ, ਮੈਂ ਕਰਦਾ ਗੱਲ ਇਹਦੇ ਨਾਲ। ਹਾਂ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦਾ ਮੈਂ ਗੱਲ ਇਹਦੇ ਨਾਲ।
ਹੋਰ ਬਾਪੂ ਕਿਵੇਂ, ਠੀਕ ਆ?
ਹਾਂ ਠੀਕ ਆ, ਤੂੰ ਕਿਵੇਂ ਆ?
ਵਧੀਆ।
ਤੇ ਉਹ ਜਾ ਆਇਆ ਉਧਰ?
ਹਾਂ, ਜਾ ਆਇਆ ਬਾਪੂ,
ਕੀ ਕਹਿੰਦਾ ਆੜਤੀਆ?
ਬਸ ਕਰਿਆ ਹਿਸਾਬ ਕਿਤਾਬ।
ਹੂੰ, ਵੱਧ ਹੀ ਹੁੰਦੇ ਨੇ ਆਪਣੇ ਤਾਂ।
ਹਾਂ ਹਾਂ, ਵੱਧ ਗਏ, ਵਧੀਆ ਵੱਧ ਗਏ ਅੱਗੇ ਨਾਲੋਂ ਤਾਂ ਪੂਰੇ ਵਧੀਆ ਵੱਧ ਗਏ।
ਹੂੰ ਹੂੰ। ਤੇ ਹੋਰ ਤਾਂ ਨਹੀਂ ਕੁਛ ਬੋਲਿਆ?
ਨਾ ਕੁਛ ਨਹੀਂ ਬੋਲਿਆ, ਸੋਨੂੰ ਯਾਦ ਕਰਦਾ ਸੀ, ਕਹਿੰਦਾ ਚੌਧਰੀ ਨਹੀਂ ਆਇਆ, ਮਾੜੀ ਜੀ ਠੰਡ ਜੀ ਕਰਕੇ ਭੇਜਿਆ ਨੀਗਾ।
ਹਾਂ ਬਸ ਕਹਿ ਵੀ ਥੋੜਾ ਜਿਹਾ ਢਿੱਲਾ ਮੱਸਾ ਜਿਹਾ ਰਹਿੰਦਾ ਹੈ, ਇਸ ਕਰਕੇ।
ਹਾਂ ਹਾਂ
ਤੇ ਮੈਂ ਕਹਿੰਦਾ ਸੀ ਤੈਨੂੰ, ਆਹ ਫੋਨ ਆਇਆ ਪਿਆ ਸੀ ਕਿਸੇ ਦਾ ਯਾਰ ਰਿਸ਼ਤੇਦਾਰੀ ਚੋਂ।
ਹਾਂ, ਕੀ ਕਹਿੰਦੇ?
ਮੈਂ ਆਪੇ ਛੋਟੇ ਦਾ ਵਿਆਹ ਕਰ ਦਈਏ।
ਕਰ ਦਿੰਦੇ ਆ ਬਾਪੂ, ਨਾਲੇ ਨਾਲੇ ਫਸਲ ਵਧੀਆ ਹੋਈ ਐ ਇੱਕ, ਚੱਲ ਨਿਬੜ ਜੂ ਕੰਮ, ਨਾਲੇ ਉਮਰ ਆ ਉਹਦੀ ਹੁਣ।
ਹੋਰ ਹੂੰ ਹੂੰ ਬਾਕੀ ਯਾਰ ਮੈਂ ਵੀ ਹੁਣ ਜਿੰਨਾ ਚਿਰ ਚੱਲਦੀ ਪੁਰਾਣੀ ਆ ਹਨਾ, ਉਹਨਾਂ ਟਾਈਮ ਹੀ ਆ, ਬਾਕੀ ਤੁਸੀਂ ਸੰਭਾਲਣਾ ਸਾਰਾ ਕੁਝ।
ਹਾਂ ਕੋਈ ਗੱਲ ਨਹੀਂ ਬਾਪੂ, ਤੇਰੇ ਨਾਲ ਹੀ ਆ।
ਹਾਂ ਹਾਂ, ਚਾਹ ਮੈਂ ਕੋਈ ਗੱਲ ਨਹੀਂ, ਪੀ ਲਾਂਗੇ ਚਾਹ।
ਚਾਹ ਚੂਹ ਪੀ ਲਈ ਤੁਸੀਂ?
ਉਹ ਕੁੜੀ ਆ ਬਣਾ ਕੇ ਹੀ ਹਟੀ ਆ ਹੁਣ ਬਸ ਉਹ।
ਮਾਰਾਂ ਬਾਜ ਵੀਰਪਾਲ ਨੂੰ? ਵੀਰਪਾਲ।
ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਮੈਂ ਕਿਹਾ ਵੀ ਮੈਂ ਫੈਸਲਾ ਠੀਕ ਲੈ ਰਿਹਾ।
ਠੀਕ ਆ ਬਾਪੂ, ਬਾਕੀ ਪੁੱਛ ਲੈਂਦੇ ਆਪਾਂ ਛੋਟੇ ਨੂੰ।
ਉਹ ਯਾਰ ਉਹਨੂੰ ਕੀ ਪੁੱਛਣਾ ਹੈ,
ਉਹ ਨਹੀਂ ਬਾਪੂ, ਅੱਜ ਕੱਲ੍ਹ ਪੁੱਛਣਾ ਵੀ ਜ਼ਰੂਰੀ ਹੈ। ਚੱਲ ਕਰ ਲਾਂਗੇ ਗੱਲ, ਬਾਕੀ ਵੀਰਪਾਲ ਨਾਲ ਕਰ ਲੈਂਦੇ ਹਾਂ ਗੱਲ।
ਚੱਲ ਦੇਖ ਲੈ। ਹਾਂ ਗੱਲ
ਆ ਗਏ ਜੀ ਤੁਸੀਂ?
ਹਾਂ ਆ ਗਈ।
ਆ ਬਹਿ ਜਾ ਭਾਈ ਇੱਧਰ।
ਬਾਈ
ਬਾਪੂ ਜੀ ਕੀ ਗੱਲਾਂ ਕਰੀ ਜਾ ਰਹੇ ਸੀ?
ਅਸੀਂ ਤਾਂ ਇਹ ਗੱਲ ਕਰਦੇ ਸੀ ਭਾਈ
ਹਾਂ ਬਾਪੂ ਜੀ।
ਵੀ ਹੁਣ ਛੋਟੇ ਦਾ ਕਰ ਦਈਏ ਵਿਆਹ।
ਹਾਂ ਜੀ ਦੇਖ ਲਓ, ਕਰ ਦੋ ਵਧੀਆ ਸਮਾਂ ਦੀ।
ਹੂੰ
ਉਹ ਵਧੀਆ ਬਰਾਬਰ ਦਾ ਹੋ ਜਾਊਗਾ,
ਹਾਂਜੀ ਇਹ ਤਾਂ ਹੈ।
ਹੂੰ
ਉਹਦਾ ਨਿਬੇੜੀਏ ਕੰਮ, ਨਾਲੇ ਫਸਲ ਵਧੀਆ ਹੋ ਗਈ ਐ, ਪੈਸਾ ਟੱਕਰ ਵਧੀਆ ਹੋ ਗਿਆ।
ਹੈਂ।
ਚਲੋ ਵਧੀਆ ਜੀ ਵਧੀਆ।
ਹਾਂ ਹਿਸਾਬ ਕਿਤਾਬ ਕਰਿਆ ਆਇਆ ਮੈਂ ਸਾਰਾ, ਲੈਣਾ ਦੇਣਾ ਹਿਸਾਬ ਸਾਰਾ ਕਰਿਆ ਆਇਆ ਪਿਛਲੇ ਸਾਲ ਦਾ ਆਪਣਾ।
ਅੱਛਾ।
ਹਾਂ ਹੁਣ ਨਵੇਂ ਸਿਰੇ ਸਟਾਰਟਿੰਗ ਹੋਊਗਾ।
ਬਾਕੀ ਹੁਣ ਮੇਰੇ ਮਨ ਤੋਂ ਬੋਝ ਲੈ ਜੂਗਾ ਜਾਂ ਚੱਲ ਜਦੋਂ ਇਹਦਾ ਹੋ ਗਿਆ।
ਚੱਲ ਨਾਲੇ ਤੁਸੀਂ ਫ੍ਰੀ ਹੋ ਜਾਓਗੇ ਬਾਪੂ।
ਹਾਂ ਹਾਂ ਹਾਂ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀਗਾ ਭਾਈ ਵੀ ਕੀ ਪਤਾ ਕਦੋਂ ਉੱਪਰੋਂ ਬੁਲਾਵਾ ਆ ਜੇ ਹਨਾ।
ਹਾਂ
ਨਾ ਬਾਪੂ ਜੀ ਤੁਸੀਂ ਐ ਨਾ ਕਿਹਾ ਕਰੋ, ਹਾਲੇ ਤਾਂ ਬਥੇਰੀ ਉਮਰ ਪਈ ਆ ਤੁਹਾਡੀ।
ਓਏ ਉਮਰ ਤਾਂ ਪਈ ਆ ਧੀਏ, ਫੇਰ ਵੀ ਫਰਕ ਤਾਂ ਹੁੰਦਾ ਹੀ ਹੈ ਸਿਆਣੇ ਬੰਦੇ ਦਾ।
ਇਹ ਤਾਂ ਗੱਲ ਹੈ ਬਾਪੂ ਜੀ।
ਹਾਂ
ਚਲੋ ਵਿਆਹ ਤਾਂ ਆਪਾਂ ਨੇ ਕਰਨਾ ਹੀ ਆ ਇੱਕ ਦਿਨ ਹਨਾ ਉਹਦਾ।
ਵਿਆਹ ਤਾਂ ਕਰਨਾ ਹੀ ਪਊ।
ਹਾਂ ਨਾਲੇ ਉਮਰ ਹੋਈ ਪਈ ਆ ਬਥੇਰੀ ਉਹਦੀ।
ਇਹ ਤਾਂ ਤੇਰੀ ਗੱਲ ਸਹੀ ਹੈ, ਉਹਦੀ ਉਮਰ ਬਹੁਤ ਹੋਈ ਪਈ ਹੈ। ਬਾਪੂ ਇੱਕ ਮੇਰੇ ਦੋਸਤ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਸੀ, ਕਹਿੰਦਾ ਕੁੜੀ ਦਾ ਉਹ ਬਾਹਰਲਾ ਕਰਿਆ ਹੋਇਆਗਾ।
ਆਈਲਟਸ।
ਹਾਂ ਹਾਂ ਵੀ ਉਹ ਹੈ ਤਾਂ ਗਰੀਬ ਘਰੋਂ ਹੀ ਆ ਉਹ ਕੁੜੀ।
ਮੇਰੀ ਗੱਲ ਸੁਣੋ, ਗਰੀਬ ਘਰੋਂ ਫੇਰ ਕੀ ਹੋ ਗਿਆ, ਰੱਬ ਦਾ ਦਿੱਤਾ ਆਪਣੇ ਸਾਰਾ ਕੁਛ ਆ।
ਉਹ ਤਾਂ ਗੱਲ ਠੀਕ ਹੈਗਾ। ਉਹ ਫਿਰ ਕਹਿੰਦੇ ਵੀ ਨਾਲੇ ਤਾਂ ਉਹ ਕੁੜੀ ਬਾਹਰ ਵਗ ਜੂਗੀ, ਨਾਲੇ ਆਪਣੇ ਵਾਲੇ ਛੋਟੇ ਨੂੰ ਨਾਲ ਲੈ ਜੂ ਬਾਹਰ।
ਹੂੰ ਓਏ ਆਪਣੇ ਲਫੰਗੇ ਨੂੰ ਲੈ ਜੂ ਨਾਲ।
ਹੋਰ ਹੁਣ ਚਲੋ ਵਿਆਹ ਦੀਆਂ ਤਿਆਰੀਆਂ ਖਿੱਚੋ।
ਚਲੋ ਫਿਰ ਖਿੱਚੋ ਤਿਆਰੀ। ਆਹੋ ਆ ਜਾਓ ਆ ਜਾਓ।
ਹੋਰ ਆ ਚੱਕ ਗਲਾਸ।
ਚੱਲ ਓਏ ਚੱਲ ਹੁਣ ਚੱਲਣਾ ਨੀ ਤੂੰ ਸਿਆਣਾ।
ਗਿੰਦੂ ਵੀ ਆ ਗਿਆ। ਆ ਗਿਆ ਗਿੰਦੂ?
ਹਾਂ ਆ ਗਿਆ ਭਾਬੀ।
ਅੱਛਾ, ਨਿਬੇੜਿਆ ਆਇਆ ਕੰਮ?
ਹਾਂ ਕੰਮ ਸਾਰਾ ਨਿਬੇੜਤਾ ਭਾਬੀ, ਨਿਬੜ ਗਿਆ ਕੰਮ ਤਾਂ ਸਾਰਾ।
ਚੱਲ ਵਧੀਆ। ਨਾਲ ਮੇਰੀ ਗੱਲ ਸੁਣ, ਕੱਪੜੇ ਸਮਿਆਲਾ ਤੂੰ ਵੀ ਨਵੇਂ।
ਲੈ ਕੱਪੜੇ, ਨਵੇਂ ਕੱਪੜੇ ਭਾਬੀ ਸਮਾ ਕੇ ਮੈਂ ਕੀ ਕਰਨਾ, ਮੈਂ ਕੀ ਕਿਤੇ ਵਿਆਹ ਜਾਣਾ?
ਬੇ ਵਿਆਹ ਜਾਣਾ ਨੀ, ਸੁੱਖ ਨਾਲ ਆਪਣੇ ਘਰ ਹੀ ਆ ਵਿਆਹ।
ਅੱਛਾ ਆਪਣੇ ਘਰੇ ਵਿਆਹ
ਹਾਂ, ਬਾਪੂ ਜੀ ਨੇ ਨਾ ਗੱਲ ਛੇੜੀ ਸੀ ਛੋਟੇ ਦੇ ਰਿਸ਼ਤੇ ਬਾਰੇ।
ਛੋਟੇ ਦੇ ਰਿਸ਼ਤੇ ਦੀ?
ਹੋਰ ਨਾਲੇ ਪਤਾ ਕੀ ਆ, ਜਦੋਂ ਮੇਰੇ ਛੋਟੀ ਦਰਾਣੀ ਆਜੂ ਮੇਰਾ ਕੰਮ ਵੰਡਿਆ ਜਾਊਗਾ।
ਹਾਂ ਭਾਬੀ ਉਹ ਤਾਂ ਹੈਗਾ, ਕੰਮ ਵੀ ਬਾਹਲਾ ਤੈਨੂੰ ਘਰੇ।
ਹੋਰ ਕੀ, ਖੇਤ ਤੂੰ ਲੱਗਿਆ ਰਹਿਣਾ ਕੰਮ ਕਰਨ, ਨਾਲੇ ਖਬਰ ਆ ਉਹ ਸੁਧਰ ਹੀ ਜਾਵੇ।
ਹੁਣ ਤਾਂ ਭਾਬੀ ਕਿੱਥੇ, ਨਾਲੇ ਤੈਨੂੰ ਪਤਾ ਹੈ ਨਾ ਮੈਨੂੰ ਇੱਕ ਗੱਲ ਦੱਸ, ਕਿਹੜਾ ਮੰਨ ਗਿਆ ਆਪਦੀ ਕੁੜੀ ਨੂੰ ਖੂਹ 'ਚ ਧੱਕਾ ਦੇਣ ਵਾਸਤੇ?
ਕੀ? ਵੇ ਚੁੱਪ ਕਰ, ਨਾਲ ਤੈਨੂੰ ਪਤਾ ਮੈਨੂੰ ਐਡਾ ਵੱਡਾ ਘਰ ਆ, ਸਮਾਰਦੀ ਦੇ ਆ ਢੂਹੀ 'ਚ ਚੀਸਾਂ ਪਈ ਜਾਂਦੀਆਂ ਨੇ।
ਹਾਂ ਉਹ ਤਾਂ ਭਾਬੀ ਤੇਰੀ ਗੱਲ ਠੀਕ ਆ, ਪਰ ਜਿਹੜੀ ਕੁੜੀ ਇਹਦੇ ਆਊਗੀ ਉਹਦੀ ਤਾਂ ਕਿਸਮਤ ਹੀ ਫੁੱਟ ਜੂ।
ਵੇ ਚੁੱਪ ਕਰ, ਭੈੜੇ ਮੂੰਹ ਵਾਲਾ ਕਿਵੇਂ ਬੋਲਦਾ, ਮੇਰਾ ਕੰਮ ਵੰਡਿਆ ਜਾਊਗਾ, ਨਾਲ ਸਾਡਾ ਦੋਨਾਂ ਦਾ ਜੀ ਲੱਗਿਆ ਰਹੂਗਾ।
ਜੀ ਤਾਂ ਲੱਗ ਜੂ, ਸੋਡਾ ਜੀ ਤਾਂ ਲੱਗ ਜੂ, ਪਰ ਅਗਲੇ ਦਾ ਕੀ ਬਣੂ?
ਚੱਲ ਚੁੱਪ ਕਰ, ਜਾ ਕੇ ਧਾਰਾਂ ਕੱਢ ਲੈ।
ਚੱਲ ਜਾਨਾ ਭਾਬੀ ਮੈਂ, ਆ ਫੜ ਝੋਲਾ।
ਹਾਏ ਸਿਕੰਦਰ, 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 ਗਿੰਦੂ, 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 ਭੱਜ ਕੇ ਆ ਜਾ, ਸਿਕੰਦਰ ਕਿਵੇਂ ਡਿੱਗਿਆ ਪਿਆ, ਬਾਪੂ ਹੁਣੀ ਨੂੰ ਨਾ ਪਤਾ ਲੱਗ ਜੇ।
ਕੀ ਹੋ ਗਿਆ? ਹਾਂ ਖੜਾ ਹੋ,
ਸਿਕੰਦਰ, ਸਿਕੰਦਰ ਖੜਾ ਹੋ, ਇਹਨੂੰ ਕਿਵੇਂ ਲੈ ਕੇ ਜਾਵਾਂਗੇ ਹੁਣ ਉੱਪਰ?
ਚੱਲ ਐਂ ਚੱਕ।
ਦੇਖ ਲਾ, ਦੇਖ ਲਾ ਵੀ ਦੱਸ
ਦੇਖ ਲੈ ਕੀ ਸੁਣ ਯਾਰ ਵੀ।
ਆਪਾਂ ਇਹਦਾ ਕਿੰਨਾ ਕੁ ਟਾਈਮ ਪਰਦੇ ਲੁਕੋਵਾਂਗੇ। ਮੈਂ ਇੱਕ ਦਿਨ ਤਾਂ ਮੈਨੂੰ ਲੱਗਦਾ ਇਹ ਪਤਾ ਲਵਾਊਗਾ। ਹਾਏ ਵੇ, ਦੇਖ ਕੇ ਘੱਟ ਪੀ ਲਿਆ ਕਰ, ਦੱਸ ਕਿੰਨਾ ਕੁ ਟਾਈਮ ਅਸੀਂ ਤੇਰੇ ਪਰਦੇ ਰੱਖਾਂਗੇ। ਇਹ ਤਾਂ ਲੱਗਦਾ ਪਤਾ ਲਵਾਊਗਾ ਇੱਕ ਦਿਨ ਬਾਪੂ ਨੂੰ। ਦੱਸ ਅਸੀਂ ਕਿੰਨਾ ਕੁ ਟਾਈਮ ਆਪਾਂ ਇਹਦੀ ਗੌਰ ਰੱਖਾਂਗੇ, ਇਹ ਤਾਂ ਰੋਜ਼ ਆ ਜਾਂਦਾ ਡੱਕ ਕੇ।
ਬਸ ਇਹਦਾ ਤਾਂ ਹੁਣ ਪਤਾ ਲੱਗੀ ਖੜਾ ਬਸ।
ਐ ਮਾਰ ਇਹਨੂੰ ਚਲਾ ਕੇ ਉੱਪਰ, ਕਿੰਨਾ ਕੁ ਟਾਈਮ ਇਹਦਾ ਧਿਆਨ ਰੱਖਾਂਗੇ। ਵੇ ਸੁਣਦਾ ਤੈਨੂੰ? ਇਹ ਤਾਂ ਇੱਕ ਦਿਨ ਦੇਖੀ ਜਾਈ, ਇਹਦਾ ਪਤਾ ਲੱਗ ਜੂ ਕਿੰਨਾ ਕੁ ਟਾਈਮ ਆਪਾਂ ਇਹਦਾ ਪਰਦਾ ਰੱਖਾਂਗੇ। ਇਹ ਨਹੀਂ ਸਮਝਦਾ, ਇਹ ਨਹੀਂ ਬੰਦਾ ਬਣਦਾ। ਗਿੰਦੂ ਮੇਰੀ ਗੱਲ ਸੁਣ, ਤੂੰ ਇਹਦਾ ਧਿਆਨ ਰੱਖ, ਮੈਂ ਥੱਲੇ ਜਾਨੀ ਆ, ਕਿਤੇ ਬਾਪੂ ਨਾ ਆ ਜਾਏ ਉੱਪਰ, ਫਿਰ ਇਹਦਾ ਜਮੀ ਪਰਦਾ ਫਾਸ ਹੋ ਜਾਊਗਾ।
ਜਾ ਦੇਖ ਦੇਖ ਭਾਬੀ, ਮੈਂ ਇਹਦਾ ਧਿਆਨ ਰੱਖ।
ਕੀ ਬਣੂ ਇਹ ਬੰਦੇ ਦਾ, ਇਹਨੂੰ ਤਾਂ ਤਪਾ ਰੱਖਿਆ।
ਉਹ ਕੀ ਗੱਲ ਹੋ ਗਈ ਕੁੜੀਏ?
ਕੁਛ ਨਹੀਂ ਬਾਪੂ ਜੀ, ਤਾਂ ਮੈਂ ਸਿਕੰਦਰ ਕੋਲ ਆਈ ਸੀ।
ਆ ਗਿਆ ਉਹ?
ਹਾਂ ਬਾਪੂ ਜੀ, ਪੈ ਗਿਆ ਉੱਪਰ ਜਾ ਕੇ।
ਮੇਰੀ ਗੱਲ ਸੁਣ, ਉਹਨੂੰ ਸਮਝਾ ਦਿਆ ਕਰ, ਸਾਰਾ ਦਿਨ ਕੁੱਤਿਆਂ ਵਾਂਗੂ ਭੌਂਕਦਾ ਫਿਰਦਾ ਰਹਿੰਦਾ ਗਾ, ਨਾਲੇ ਉਹਦੇ ਵਿਆਹ ਦੇ ਦਿਨ ਧਰੇ ਨੇ।
ਹਾਂਜੀ। ਕੋਈ ਨਾ ਬਾਪੂ ਜੀ, ਉਮਰ ਆ ਉਹਦੀ, ਆਪਦੇ ਯਾਰਾਂ ਦੋਸਤਾਂ ਨਾਲ ਫਿਰਦਾ ਰਹਿੰਦਾ, ਤੁਹਾਨੂੰ ਪਤਾ ਤਾਂ ਹੈ ਉਹਦਾ।
ਓਏ ਉਮਰ ਤਾਂ ਹੈਗੀ ਆ ਕੁੜੀਏ, ਮੈਂ ਤੈਨੂੰ ਐਂ ਕਹਿਣਾ, ਉਹਦੇ ਵਿਆਹ ਦੇ ਦਿਨ ਨੇੜੇ ਨੇ ਹਨਾ, ਉਹਨੂੰ ਸਮਝਾ ਵੀ ਐਵੇਂ ਬਾਹਰ ਅੰਦਰ ਨਾ ਤੁਰਿਆ ਫਿਰਿਆ ਕਰ, ਛੇਤੀ ਘਰੇ ਵੜ ਜਾਇਆ ਕਰ, ਵਿਆਹ ਦੇ ਦਿਨ ਰੱਖੇ ਹੋਏ ਨੇ ਹਨਾ, ਐਵੇਂ ਸਾਰਾ ਦਿਨ ਇੱਧਰ ਲੰਘ ਗਿਆ ਕਿਤੇ ਉੱਧਰ ਲੰਘ ਗਿਆ।
ਕੋਈ ਨਾ ਬਾਪੂ ਜੀ, ਸਮਝਾ ਦੂੰਗੀ ਮੈਂ।
ਚੱਲ ਤੂੰ ਕਰ ਕੰਮ ਕੁੜੀਏ, ਮੈਂ ਹੀ ਸਮਝਾ ਕੇ ਆਉਣਾ ਉਹਨੂੰ।